ਜੀ, ਠੀਕ ਠਾਕ ਹੋ?
ਹਾਂਜੀ, ਮੈਂ ਕਿਹਾ ਸਨਾਵਰ ਜੀ ਦਾ ਫੋਨ ਆਇਆ ਸੀ,
ਨਹੀਂ ਨਹੀਂ, ਸਨਾਵਰ ਜੀ ਦਾ ਆਇਆ ਨਹੀਂ ਫੋਨ, ਦੱਸੋ।
ਉਹਨਾਂ ਨੂੰ ਮੈਸੇਜ ਆਇਆ ਸੀ
ਹੂੰ ਹੂੰ
ਤੇ ਉਹਨਾਂ ਦਿੱਤਾ ਨਹੀਂ ਮੈਸੇਜ।
ਨਹੀਂ, ਮੈਸੇਜ ਦਿੱਤਾ ਨਹੀਂ ਕੋਈ, ਦੱਸਿਓ। ਉਦੋਂ ਬਿਜ਼ੀ ਸੀ, ਮੈਂ ਕਿਹਾ ਮੈਂ ਸਨਾਵਰ ਜੀ ਥੋੜੀ ਦੇਰ ਠਹਿਰ ਕੇ ਕਰੂੰਗਾ ਯਾਰ, ਬੈਠਾ ਸੀ ਕਿਤੇ।
ਏਦਾਂ ਸੀ ਨਾ, ਇੱਥੋਂ ਮੈਨੂੰ ਵੀ ਫੋਨ ਕਰਨ ਡਿਆ ਸੀ, ਇੱਧਰੋਂ ਵੀ ਕਰਨ ਡਿਆ, ਸੀਐਮ ਸਾਹਿਬ ਦਾ ਆਇਆ ਸੀ ਸੁਨੇਹਾ,
ਅੱਛਾ ਜੀ। ਜੀ।
ਤੇ ਉਹ ਸੀਐਮ ਸਾਹਿਬ ਦਾ ਸੁਨੇਹਾ ਆਇਆ ਸੀ ਤੇ ਮੈਂ ਕਿਹਾ ਜੀ ਦੇਖੋ ਜੀ, ਮੈਂ ਤਾਂ ਗੱਲ ਕੋਈ ਨਹੀਂ ਕਰ ਸਕਦਾ, ਠੀਕ ਹੈ ਜੀ।
ਹੂੰ ਹੂੰ।
ਉਹ ਮੈਂ ਕਿਹਾ ਵੀ ਜੇ ਵਿੱਚ ਉਹ ਹੁਣ ਮੈਨੂੰ ਕਾਲ ਤੇ ਕਾਲ ਕਰਨ ਡਿਆ ਆ, ਮੈਂ ਤਾਂ ਹੀ ਵੀ ਤੁਹਾਨੂੰ ਸਿੱਧਾ ਡਾਇਰੈਕਟ ਹੀ ਲਾਤਾ।
ਨਹੀਂ ਨਹੀਂ, ਕਿਹੜੇ ਸੀਐਮ ਸਾਹਿਬ ਦਾ? ਕਿਉਂਕਿ ਤੁਹਾਡੇ ਸੀਐਮ ਕਈ ਹੁੰਦੇ ਨਾ, ਬੀਜੇਪੀ ਵਾਲੇ ਵੀ ਆ ਕਈ।
ਉਹ ਉਹ ਨਹੀਂ ਨਹੀਂ ਭਰਾਵਾ, ਮਤਲਬ
ਹੂੰ। ਚਲਾ ਲਓ ਲਾਈਟ ਜੀ। ਹਾਂਜੀ ਹਾਂਜੀ ਬ੍ਰਦਰ ਜੀ, ਕੱਟਿਆ ਗਿਆ ਸੀ।
ਲੋਕ ਵੀ ਆਇਆ ਕਹਿੰਦੇ ਸੀ। ਹੈਲੋ,
ਹਾਂਜੀ ਹਾਂਜੀ।
ਮੈਂ ਕਿਹਾ ਜੀ ਪੰਜਾਬ ਸਰਕਾਰ ਦਾ ਹੀ ਆ, ਮਤਲਬ ਕਰ ਰਹੇ ਸੀ ਗੱਲ। ਮੈਂ ਕਿਹਾ ਜੀ ਸਾਡੇ ਮਨ 'ਚ ਤਾਂ ਨਾਰਾਜ਼ਗੀ ਆ, ਨਾਰਾਜ਼ਗੀ ਕਰਕੇ ਸਾਰੇ ਖੜੇ ਆ, ਹਮੇਸ਼ਾ ਹੀ ਤੁਸੀਂ ਧੋਖਾ ਦਿੱਤਾ ਸਾਨੂੰ।
ਹਾਂਜੀ ਹਾਂਜੀ। ਬਿਲਕੁਲ ਸਹੀ ਹੈ, ਬਿਲਕੁਲ ਸਹੀ ਹੈ।
ਮੈਂ ਕਿਹਾ ਜੀ ਸਾਨੂੰ ਧੋਖਾ ਤੁਸੀਂ ਜਲੰਧਰ ਵੀ ਦਿੱਤਾ, ਠੀਕ ਹੈ ਜੀ, ਸਾਨੂੰ ਧੋਖਾ ਤੁਸੀਂ ਗੁਰਦਾਸਪੁਰ ਵੀ ਦਿੱਤਾ, ਬਟਾਲੇ ਜਦੋਂ ਉੱਥੇ ਅਸੀਂ ਨਹੀਂ ਖੜਾ ਕੀਤਾ ਫੇਰ ਹੱਕ 'ਚ ਆਏ।
ਜੀ। ਹੂੰ। ਜੀ ਜੀ ਜੀ। ਜੀ।
ਤੇ ਉਹ ਬਾਕੀ ਹੁਣ ਕਰਦੇ ਸੀ, ਕਹਿੰਦੇ ਚਲੋ ਅਸੀਂ ਚੇਅਰਮੈਨ ਹੀ ਦੇ ਦਿੰਦੇ ਆ, ਏਦਾਂ ਕਰ ਦਿੰਦੇ। ਮੈਂ ਕਿਹਾ ਜੀ ਮੈਂ ਤਾਂ ਉਹਨਾਂ ਨਾਲ ਗੱਲ ਕਰਨ ਤੋਂ ਬਾਹਰ ਆ, ਪਰ ਸਾਡਾ ਨੁਮਾਇੰਦਾ ਤੁਸੀਂ ਕੋਈ ਨਹੀਂ ਲਾਇਆ ਅੱਜ ਤੱਕ।
ਜੀ ਜੀ। ਜੀ ਜੀ ਜੀ।
ਮੈਂ ਕਿਹਾ ਇਹ ਕੱਚੀਆਂ ਗੱਲਾਂ ਕੋਈ ਨਹੀਂ, ਨਾ ਅਸੀਂ ਕੱਚੀਆਂ ਗੱਲਾਂ ਕਰਨੀਆਂ ਆ।
ਜੀ ਜੀ ਜੀ।
ਇਹ ਤੁਹਾਡੇ ਨਾਲ ਗੱਲ ਹੁੰਦੀ ਤਾਂ ਮੈਂ ਕਿਹਾ ਮੈਂ ਆਪਣੇ ਭਰਾ ਨਾਲ ਗੱਲ ਕਰ ਲਿਆ। ਦੇਖੋ ਸਾਨੂੰ ਅਸੀਂ ਸਰਕਾਰ ਦਾ ਹਿੱਸਾ ਬਣਨਾ ਚਾਹੁੰਦੇ ਆ।
ਉਹ ਮੇਰੀ ਉਹ ਉਹ ਮੇਰੇ ਬਾਰੇ ਗੱਲ ਕਰ ਰਹੇ ਸੀ?
ਨਹੀਂ, ਉਹ ਕਹਿੰਦੇ ਆ, ਇਹੀ ਗੱਲ ਕਰਦੇ ਆ ਕਿ ਮਤਲਬ ਮੈਂ ਕਿਹਾ ਵੀ ਸਾਡੇ ਭਰਾ ਨੂੰ ਚੇਅਰਮੈਨ ਲਾ ਦੋ।
ਉਹ ਨਹੀਂ ਨਹੀਂ, ਕਿਹਦੇ ਬਾਰੇ ਗੱਲ, ਐਲਬਰਟ ਬਾਰੇ ਗੱਲ ਕਰ ਰਹੇ ਆ ਜਾਂ ਕਿਹਦੇ ਬਾਰੇ ਕਰ ਰਹੇ ਆ?
ਉਹ ਮਤਲਬ ਕ੍ਰਿਸਚਨ ਭਾਈਚਾਰੇ ਦੀ ਗੱਲ ਚੱਲ ਰਹੀ ਹੈ ਜੀ, ਵੀ ਕ੍ਰਿਸਚਨ ਭਾਈਚਾਰੇ ਤੋਂ ਹੈ।
ਉਹ ਫਿਰ ਲੈ ਦੋ ਕ੍ਰਿਸਚਨ। ਤੇ ਉਹ ਤਾਂ ਫਿਰ ਬਿਸ਼ਪ ਸਾਹਿਬ ਨਾਲ ਗੱਲ ਕਰਕੇ ਨੁਮਾਇੰਦਾ ਲੈਣ ਨਾ ਵੀ ਕਿਹਨੂੰ ਬਣਾਉਣਾ ਚੇਅਰਮੈਨ, ਜਾਂ ਤੁਹਾਡੇ ਇੱਥੋਂ ਮਿਨਿਸਟਰੀਆਂ ਵਾਲਿਆਂ ਨੂੰ ਪੁੱਛਣ।
ਉਹ ਤਾਂ ਚਲੋ ਮੈਂ ਠੀਕ ਆ, ਮਿਨਿਸਟਰੀ ਵਾਲਿਆਂ ਨੂੰ ਕੀ ਆ, ਉਹਨਾਂ ਨੇ ਕੋਈ ਕੰਮ ਕਰਨਾ ਜੀ ਦੱਸੋ?
ਹੂੰ।
ਜਿਹੜੇ ਜਿਹੜੇ ਸਮਾਜ 'ਚ ਕੰਮ ਕਰ ਜਾਂ ਤਾਂ ਆਪਾਂ ਪੰਜ ਮਿੰਟ ਬਹਿ ਚੱਲੀਏ ਜੀ।
ਨਹੀਂ ਨਹੀਂ, ਮੈਨੂੰ ਮਾੜੀ ਜਿਹੀ ਗੱਲ ਭਾਜੀ, ਉਹ ਗੱਲ ਇਹ ਗੱਲ ਕਿਹਦੇ ਲਈ ਚੇਅਰਮੈਨੀ ਦੀ ਕਰਦੇ ਆ, ਕੀ ਕਰਦੇ, ਮੈਨੂੰ ਥੋੜਾ ਇਹ ਸਮਝਾਓ, ਬਰੀਫ ਚ ਸਮਝਾਓ।
ਉਹ ਕਹਿੰਦੇ ਜੋ ਜੋ ਕ੍ਰਿਸਚਨ ਭਾਈਚਾਰੇ ਦੀ ਡਿਮਾਂਡ ਆ ਦੱਸੋ, ਅਸੀਂ ਕ੍ਰਿਸਚਨ ਭਾਈਚਾਰੇ ਦੇ ਲਈ ਕਰ ਦਿੰਨੇ ਆ।
ਅੱਛਾ, ਫਿਰ ਚਾਹੁੰਦੇ ਕੀ ਉਹਦੇ ਬਦਲੇ?
ਉਹਦੇ ਚਾਹੁੰਦੇ ਤਾਂ ਇਹੀ ਆ ਵੀ ਉਹ ਕਹਿੰਦੇ ਵੀ ਸਰਕਾਰ ਦਾ ਮਤਲਬ ਬਾਕੀ ਤੁਸੀਂ ਸਮਝਦੇ ਹੀ ਆ ਵੀ ਕੋਈ ਨਾ ਏਦਾਂ ਕਰੋ ਵੀ ਜੋ ਤੁਹਾਡੀਆਂ। ਮੈਂ ਕਿਹਾ ਜੀ ਸਾਡਾ ਤੀਜਾ ਹੱਲਾ ਹੋ ਗਿਆ, ਕਿੰਨੇ ਵਾਰੀ ਤੁਸੀਂ ਸਾਨੂੰ ਝੂਠ ਬੋਲਿਆ।
ਜੀ। ਜੀ।
ਨਹੀਂ ਤਾਂ ਮੈਂ ਕਿਹਾ ਜੀ ਉਹ ਫਾਈਟ ਤਾਂ ਉਹ ਲੜਨਗੇ, ਅਸੀਂ ਵੀ ਲੜਨਗੇ, ਲੜਾਂਗੇ, ਠੀਕ ਹੈ ਜੀ।
ਜੀ ਜੀ ਜੀ।
ਬਾਕੀ ਤੁਸੀਂ ਦੱਸੋ ਜੇ ਭਰਾ ਕੋ ਕਰਦਾ ਤੇ ਗੱਲ ਮੈਂ ਅੱਗੇ ਗਾ ਥੋੜਾ ਜਿਹਾ ਰਹਿਣ ਦੇਵਾਂ।
ਨਹੀਂ ਨਹੀਂ, ਤੋਰੋ ਤੁਸੀਂ ਗੱਲ, ਕੰਟੀਨਿਊ ਰੱਖੋ ਜਿਹੜੀ ਗੱਲ ਤੁਹਾਡੀ ਚੱਲ ਰਹੀ ਹੈ। ਮੈਨੂੰ ਲੱਗਦਾ ਇਹ ਸ਼ਰਮਾ ਜੀ ਲਈ ਕਹਿੰਦੇ ਹੋਣੇ ਆ।
ਸ਼ਰਮਾ ਜੀ ਦਾ ਵੀ ਕਹਿੰਦੇ ਆ।
ਉਹ ਚੁੱਪ ਕਰਕੇ ਸ਼ਰਮਾ ਜੀ ਨੂੰ ਬਿਠਾਓ ਤੇ ਉਹਨਾਂ ਨੂੰ ਚੇਅਰਮੈਨ ਹੀ ਦਵਾਓ ਤੁਸੀਂ, ਕਿਹੜੀ ਗੱਲ ਹੈ ਯਾਰ।
ਨਹੀਂ ਨਹੀਂ, ਸ਼ਰਮਾ ਨਹੀਂ, ਸ਼ਰਮਾ ਜੀ ਨੂੰ ਚੇਅਰਮੈਨ ਦੀ ਗੱਲ ਨਹੀਂ ਹੈਗੀ।
ਹਾਂ।
ਗੱਲ ਇਹੀ ਸਮਾਜਿਕ ਮੁੱਦਿਆਂ ਦੀ ਗੱਲ ਹੈ ਵੀ ਸਾਨੂੰ ਸਿਆਸੀ ਤੌਰ ਤੇ ਕਾਹਤੋਂ ਇਦਾਂ ਅਣਦੇਖਾ ਕੀਤਾ ਜਾ ਰਿਹਾ ਕ੍ਰਿਸਚੀਅਨਿਟੀ ਨੂੰ।
ਹੂੰ ਨਹੀਂ
ਸਾਡਾ ਤਾਂ ਪਾਰਟੀ ਬਣਾਉਣ ਦਾ ਮਕਸਦ ਵੀ ਇਹੀ ਆ ਵੀ ਵੀ ਕ੍ਰਿਸਚਨ ਭਾਈਚਾਰੇ ਨੂੰ ਬਣਦਾ ਮਾਨ ਸਤਿਕਾਰ ਕਿਸੇ ਤਰੀਕੇ ਨਾਲ ਦਿੱਤਾ ਜਾਵੇ। ਸਰਕਾਰ ਦੇਖੋ ਸਾਡੀ ਚੇਅਰਮੈਨੀ ਵੀ ਖੋਹ ਲਈ।
ਹੂੰ ਹੂੰ ਹੂੰ
ਬਾਕੀ ਦੇਖੋ ਸਰਕਾਰ ਤਾਂ ਹੁਣ ਤਾਂ ਸਾਰਿਆਂ ਨੂੰ, ਹੁਣ ਸਾਰੇ ਜਾਗਦੇ ਆ, ਹੁਣ ਸਾਰੇ ਸੁਣਨ ਨੂੰ ਤਿਆਰ ਆ, ਪਹਿਲਾਂ ਕੋਈ ਸਾਡੀ ਸੁਣਦਾ ਨਹੀਂ।
ਹੂੰ ਤੇ ਨਹੀਂ ਇਹ ਫਿਰ ਰਜੇਸ਼ ਆਪਣੇ ਉਹਨਾਂ ਨੂੰ ਕੀ, ਜਤਿੰਦਰ ਕੁਮਾਰ ਸ਼ਰਮਾ ਜੀ ਨੂੰ ਫਿਰ ਕੀ ਦੇਣਗੇ ਇਹ?
ਦੇਖੋ ਜੀ, ਉਹ ਆਪਣੇ ਸਮਾਜ ਦੀ ਗੱਲ ਕਰਨਗੇ, ਜੋ ਉਹਨਾਂ ਦੇ ਵੀ ਆਪਣੇ ਸਮਾਜਿਕ, ਇਹੀ ਤਾਂ ਕਿਹਾ ਆ ਵੀ ਜੇ ਗੱਲ ਮਤਲਬ ਹੈ ਨਹੀਂ ਤਾਂ ਅਸੀਂ ਤਾਂ ਫਾਈਟ ਕਰ ਰਹੇ ਆ, ਠੀਕ ਹੈ ਜੀ, ਖੜੇ ਆ।
ਹੂੰ ਹੂੰ
ਬਾਕੀ ਉਹ ਕਹਿੰਦੇ ਵੀ ਇੱਕ ਵਾਰੀ ਬਹਿ ਕੇ ਗੱਲ ਕਰ ਲਓ। ਮੈਂ ਕਿਹਾ ਜੀ ਬਹਿ ਕੇ ਗੱਲ ਮੈਂ ਕਿਹਾ ਵੀ ਕਰ ਲੈਂਦੇ ਆ, ਵੀ ਮੈਂ ਆਪਣੇ ਤੋਂ ਟੀਮ ਮੈਂਬਰ ਦਾ ਲੈਂਦਾ ਆ।
ਹੂੰ ਤੁਸੀਂ ਤੁਸੀਂ ਇਹ ਇਹ ਗੱਲ ਨਾ ਕੋਸ਼ੀ ਸਾਹਿਬ ਨਾਲ ਕਰੋ।
ਕੋਸ਼ੀ ਸਾਹਿਬ ਨਾਲ
ਹਾਂ,
ਮੈਂ ਇੱਦਾਂ ਹੀ ਲਾਈਨ ਚ ਲੈ ਲਵਾਂ?
ਨਹੀਂ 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 ਲਾਈਨ ਤੇ ਨਾ ਲਓ ਤੁਸੀਂ। ਤੁਸੀਂ ਹੁਣ ਲੁਧਿਆਣੇ ਹੋ?
ਹਾਂਜੀ, ਮੈਂ ਲੁਧਿਆਣੇ ਹੀ ਆ।
ਹੂੰ ਚਲੋ ਮੈਂ ਫਿਰ ਤੁਹਾਨੂੰ ਜਾਂ ਜਿਹੜੇ ਲੋਕਲ ਪਾਸਟਰ ਆ ਨਾ, ਮੈਂ ਉਹਨਾਂ ਦੇ ਨੰਬਰ ਨੰਬਰ ਤੁਹਾਨੂੰ ਸੈਂਡ ਕਰਦਾ, ਤੁਸੀਂ ਉਹਨਾਂ ਨਾਲ ਬਹਿ ਕੇ ਗੱਲਬਾਤ ਕਰੋ।
ਤੁਸੀਂ ਮੈਨੂੰ ਛੇਤੀ ਕਰ, ਮੈਨੂੰ ਛੇਤੀ ਕਰ ਦਿਓ।
ਬਸ ਠੀਕ ਹੈ, ਤੇ ਕੋਈ ਨਹੀਂ, ਛੇਤੀ ਕਰ ਦਿੰਦਾ। ਕਿੱਥੇ ਕੋ ਤੁਸੀਂ?
ਓਕੇ, ਮੈਂ ਇੱਥੇ ਲੁਧਿਆਣੇ ਹੀ ਆ, ਮੈਂ ਕਿਸੇ ਹੋਟਲ 'ਚ ਆ।
ਚਲੋ ਕੋਈ ਗੱਲ ਨਹੀਂ, ਤੁਸੀਂ ਤਗੜੇ ਬੰਦੇ ਹੋ, ਤਗੜੀਆਂ ਤੁਹਾਡੀਆਂ ਪਾਰਟੀਆਂ, ਸਰਮਾਏਦਾਰ ਪਾਰਟੀਆਂ, ਤੁਸੀਂ ਤੁਸੀਂ ਹੋਟਲਾਂ 'ਚ ਹੀ ਰਹਿਣਾ ਆ।
ਉਹ ਨਹੀਂ ਨਹੀਂ ਭਰਾ, ਤੇਰੇ ਤੇਰੇ ਪੈਰਾਂ
ਅਸੀਂ ਤਾਂ ਆਪਣੇ ਬੰਦਿਆਂ ਨੂੰ ਧਰਮਸ਼ਾਲਾ ਵੀ ਨਹੀਂ ਦੇ ਸਕਦੇ ਕਿਉਂਕਿ ਈਸਾਈ ਧਰਮਸ਼ਾਲਾ ਹੀ ਹੈ ਨਹੀਂ।
ਉਹ ਸਾਰਾ ਕੁਝ ਤੁਸੀਂ ਕਰਨਾ, ਤੁਸੀਂ ਸਾਡੇ ਚੇਅਰਮੈਨ ਆ।
ਉਹ ਨਹੀਂ ਨਹੀਂ, ਅਸੀਂ ਕਾਹਦੇ ਚੇਅਰਮੈਨ ਆ?
ਮੈਂ ਤਾਂ ਭਰਾ, ਮੈਂ ਤਾਂ ਭਰਾ।
ਜਿੱਥੇ ਪਾਰਟੀਆਂ ਨਹੀਂ ਸਾਨੂੰ ਇੱਜ਼ਤ ਦਿੰਦੀਆਂ, ਉੱਥੇ ਕਿੱਥੇ ਮਿਨਿਸਟਰੀਆਂ ਦਿੰਦੀਆਂ ਯਾਰ। ਐਡਾ ਤੁਹਾਡਾ ਮਸਲਾ ਨਿਬੇੜ ਕੇ ਦਿੱਤਾ, ਤੁਸੀਂ ਇੱਕ ਸਾਲਾ ਬੁੱਕੇ ਕੀ ਇੱਕ ਲੱਡੂ ਦਾ ਡੱਬਾ ਤੱਕ ਨਹੀਂ ਮੇਰੇ ਕੋਲ ਲੈ ਕੇ ਆਏ ਵੀ ਭਰਾ ਮੁਫਤੀ ਸਾਡਾ ਰਾਜੀਨਾਮਾ ਕਰਾਤਾ।
ਚਲੋ ਅਸੀਂ ਤਾਂ ਨਹੀਂ, ਚਲੋ ਇੱਧਰ ਗੱਲ ਸੁਣ, ਅਸੀਂ ਤਾਂ ਹੁਣ ਪਾਰਟੀ ਬਣਾਈ ਆ, ਅਸੀਂ ਤਾਂ
ਚਲੋ ਕੋਈ ਨਹੀਂ, ਚੱਕ ਕੇ ਰੱਖੋ ਝੰਡੇ, ਗੱਡ ਕੇ ਰੱਖੋ ਪਾਰਟੀ ਦੇ। ਦਾਸ ਸਾਹਿਬ ਨਾਲ ਗੱਲ ਕਰੋ, ਦਾਸ ਸਾਹਿਬ ਇਹਦਾ ਹੱਲ ਕਰ ਸਕਦੇ ਆ, ਅਗਸਟਿਨ ਦਾਸ ਜੀ।
ਮੈਂ ਉਹਨਾਂ ਨੂੰ ਸਵੇਰੇ ਕੀਤੀ ਸੀ ਗੱਲ
ਹੂੰ
ਤੇ ਚਲੋ ਬਾਕੀ ਮੈਂ ਗੱਲ ਜਿਹਨਾਂ ਤੁਸੀਂ ਕਹਿੰਦੇ ਗੱਲ।
ਤੁਸੀਂ ਅਗਸਟਿਨ ਦਾਸ ਜੀ ਨਾਲ ਗੱਲ ਕਰੋ, ਬਾਕੀ ਮੈਂ ਤੁਹਾਨੂੰ ਦੱਸਦਾ ਆਪਣੇ ਪਾਸਟਰਸ ਨਾਲ ਗੱਲ ਕਰਕੇ ਫਿਰ ਤੁਹਾਨੂੰ ਸੱਦਦੇ ਆ।
ਹਾਂਜੀ,
ਮੈਂ ਕਿਹਾ ਉਹ ਜਿਹੜੇ ਪਾਸਟਰ ਤੁਰੇ ਫਿਰਦੇ ਨਾ ਮੇਰੇ ਨਾਲ ਵਿਚਾਰੇ ਰਾਤ ਦਿਨ, ਉਹਨਾਂ ਨਾਲ ਗੱਲ ਕਰ ਲੈਣਾ। ਇੱਕ ਅਗਸਟਿਨ ਦਾਸ ਜੀ ਨਾਲ ਜ਼ਰੂਰ ਗੱਲ ਕਰੋ, ਉਹਨਾਂ ਦੀ ਰਾਏ ਵੀ ਇਹਦੇ ਵਿੱਚ ਆਊਗੀ।
ਤਾਂ ਤਾਂ ਏਦਾਂ ਤੁਸੀਂ ਕੋਚੀ ਜੀ ਨੂੰ ਇੱਥੇ ਕਰ ਦੋ, ਜੇ ਸੀਐਮ ਸਾਹਿਬ ਨਾਲ ਬਹਿ ਕੇ ਜਾਂ ਜਿੰਨੀ ਟੀਮ ਹੈਗੀ ਆ
ਆ ਮੈਂ ਮੈਂ ਭੇਜ ਦਿੰਦਾ, ਕਿੱਥੇ ਭੇਜਾਂ ਕੋਸ਼ੀ ਸਾਹਿਬ ਨੂੰ ਦੱਸੋ?
ਤੁਸੀਂ ਏਦਾਂ ਪਹਿਲਾਂ ਉਹਨਾਂ ਨਾਲ ਗੱਲ ਕਰ ਲਓ ਵੀ ਏਦਾਂ ਗੱਲ
ਨਹੀਂ ਨਹੀਂ, ਉਹ ਮੈਂ ਗੱਲ ਤੁਹਾਡੀ ਉਹ ਮੈਂ ਕਰ ਲੈਣਾ ਗੱਲ, ਤੁਸੀਂ ਇਹ ਦੱਸੋ ਭੇਜਣਾ ਕਿੱਥੇ ਆ?
ਮੈਂ ਤੁਹਾਨੂੰ ਲੋਕੇਸ਼ਨ ਸੈਂਡ ਕਰ ਦਿੰਦਾ, ਠੀਕ ਹੈ ਜੀ।
ਉਹ ਯਾਰ, ਬੋਲ ਕੇ ਦੱਸ ਤੋ ਕਿੱਥੇ ਕਹਿ ਗਈ ਆ? ਇੱਥੇ ਪੰਜਾਬ ਮਾਤਾ ਨਗਰ ਆ, ਪੱਖੋਵਾਲ ਰੋਡ ਆ, ਕਿੱਥੇ ਆ?
ਮੈਂ ਪੁੱਛ ਲੈਣਾ ਹਲੇ ਕਿੱਥੇ ਆ, ਮੈਂ ਉੱਥੇ ਨਾਲ ਹੀ ਮਿੰਟ ਚ ਤੁਹਾਨੂੰ ਪੰਜਾਂ ਮਿੰਟਾਂ ਚ ਮੈਂ ਕਾਲ ਕਰਨ ਲੱਗਾ।
ਮੈਂ ਪੰਜਾਂ ਮਿੰਟ ਚ ਕਾਲ ਕਰੋ, ਮੈਂ ਭੇਜ ਪਾ- ਉਹਨਾਂ ਦੇ ਨਾਲ ਡੈਲੀਗੇਸ਼ਨ ਆਊਗਾ, ਪੰਜ ਛੇ ਪਾਸਟਰ ਆਣਗੇ।
ਹਾਂ, ਠੀਕ ਆ, ਪੰਜਾਂ ਮਿੰਟਾਂ ਚ, only ਪੰਜ ਮਿੰਟ।
okay. Okay okay.